ਮੈਨੂੰ ਲੱਗਦਾ ਮਰੇ ਹੋਏ ਜ਼ਮੀਰ ਵਾਲੇ ਬੰਦਿਆਂ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਹੀਂ। ਉਹਨਾਂ ਨੂੰ ਆਪਦੀ ਘਰ ਦੀ ਪਰਵਾਹ ਹੁੰਦੀ ਹੈ। ਵਿਕਾਸ ਦੀ ਗੱਲ ਕਰਦੇ ਨੇ ਉਹ, ਪਰ ਆਪਦੇ ਘਰ ਦੇ ਵਿਕਾਸ ਦੀ, ਆਪਦੇ ਵਿਕਾਸ ਦੀ। ਲੋਕਾਂ ਦੇ ਨਾਲ ਕੋਈ ਉਹਨਾਂ ਨੂੰ ਮਤਲਬ ਨਹੀਂ ਹੁੰਦਾ। ਨਾ ਇਹ ਯਾਦ ਰਹਿੰਦਾ ਵੀ ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਉਹਨਾਂ ਵਿੱਚ ਕਿਹੜਾ ਮੂੰਹ ਲੈ ਕੇ ਜਾਵਾਂਗੇ। ਤੁਸੀਂ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤਾਂ ਉਹ ਐਮਐਲਏ ਬਣਿਆ। ਹੋਰ ਉਹਦੀ ਕੋਈ ਆਪਦੀ ਐਡੀ ਪ੍ਰਾਪਤੀ ਨਹੀਂ ਸੀ। ਜੇ ਪਾਰਟੀ ਸਾਥ ਨਾ ਦਿੰਦੀ ਤਾਂ ਐਮਐਲਏ ਕੀ, ਮੈਨੂੰ ਲੱਗਦਾ ਇੱਕ ਐਮਸੀ ਤੱਕ ਨਹੀਂ ਬਣ ਸਕਦਾ ਸੀਗਾ। ਪਰ ਪਰਮਾਤਮਾ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ 2.5 ਸਾਲ ਦੇ ਸਮੇਂ 'ਚ ਸਾਨੂੰ ਪਤਾ ਲੱਗ ਗਿਆ ਕਿ ਬੰਦਾ ਮਾੜਾ, ਇਹਨੇ ਕੰਮ ਨਹੀਂ ਕਰਨਾ। ਇਹੋ ਜਿਹਾ ਪਰਮਾਤਮਾ ਨੇ ਚੱਕਰ ਚਲਾਤਾ ਕਿ ਆਪ ਹੀ ਪਾਰਟੀ ਛੱਡ ਕੇ ਭੱਜ ਗਿਆ। ਸਾਨੂੰ ਕੱਢਣ ਦੀ ਵੀ ਲੋੜ ਨਹੀਂ ਪਈ, ਕਿਉਂਕਿ ਉਹਨੂੰ ਪਤਾ ਸੀ ਵੀ ਆਮ ਆਦਮੀ ਪਾਰਟੀ 'ਚ ਉਹਦੇ ਮਾੜੇ ਕੰਮ ਬਰਦਾਸ਼ਤ ਨਹੀਂ ਕੀਤੇ ਜਾਣੇ। ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹਦੇ ਧੰਦੇ ਚੱਲਦੇ ਸੀ, ਉਹ ਚੱਲਣ ਨਹੀਂ ਸੀ ਦੇਣੇ, ਤਾਂ ਹੀ ਉਹ ਭੱਜਿਆ। ਉਹਨੂੰ ਪਤਾ ਸੀਗਾ ਕਿ ਮੈਂ ਅੱਜ ਨਾ ਕੱਲ੍ਹ ਫੜਿਆ ਜਾਊਂਗਾ, ਤਾਂ ਹੀ ਉਹ ਨਿਕਲ ਗਿਆ। ਸੋ ਆਪਣੇ ਕੋਲ ਜੇ 2.5 ਸਾਲ ਦਾ ਲੰਬਾ ਸਮਾਂ ਹੈਗਾ, ਜੇ ਆਪਾਂ ਚਾਹੀਏ, ਜੇ ਆਪਣਾ ਨੁਮਾਇੰਦਾ ਚੰਗਾ ਹੋਵੇ ਤੇ 2.5 ਸਾਲ ਦਾ ਸਮਾਂ ਬਹੁਤ ਹੁੰਦਾ ਜੇ ਕਿਸੇ ਏਰੀਏ ਦਾ ਵਿਕਾਸ ਕਰਾਉਣਾ ਹੋਵੇ। ਸਰਕਾਰ ਪੰਜਾਬ 'ਚ ਆਪਣੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੀ ਆਪਣੀ ਸਰਕਾਰ ਹੈ। ਜਿੰਨੀਆਂ ਗ੍ਰਾਂਟਾਂ ਕਹੋਗੇ, ਜਿੰਨੇ ਫੰਡ ਕਹੋਗੇ, ਜਲੰਧਰ ਵਾਸੀਆਂ ਦੀ ਪਹਿਲ ਦੇ ਆਧਾਰ ਤੇ ਲੈ ਕੇ ਆਵਾਂਗੇ। ਮੇਰਾ ਵਾਅਦਾ ਤੁਹਾਡੇ ਸਾਰਿਆਂ ਨੂੰ। ਬਹੁਤ ਕੰਮ ਨੇ ਜੋ ਹੋਣ ਵਾਲੇ ਨੇ ਏਰੀਏ ਦੇ। ਸਭ ਤੋਂ ਵੱਡਾ ਤਾਂ ਇਸ਼ੂ ਸੀਗਾ ਸੀਵਰੇਜ ਦਾ। ਉਹ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਵੀ ਕੋਈ ਇੱਕ ਵਾਰਡ ਜਾਂ ਇੱਕ ਮੁਹੱਲੇ ਦਾ ਨਹੀਂ, ਪੂਰੇ ਜਲੰਧਰ ਵੈਸਟ ਦਾ ਸੀਵਰੇਜ ਜਿਹੜਾ ਬਦਲਿਆ ਜਾਊਗਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਮੈਨੂੰ ਲੱਗਦਾ ਮਰੇ ਹੋਏ ਜ਼ਮੀਰ ਵਾਲੇ ਬੰਦਿਆਂ 'ਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਹੀਂ। ਉਹਨਾਂ ਨੂੰ ਆਪਦੀ ਘਰ ਦੀ ਪਰਵਾਹ ਹੁੰਦੀ ਹੈ। ਵਿਕਾਸ ਦੀ ਗੱਲ ਕਰਦੇ ਨੇ ਉਹ, ਪਰ ਆਪਦੇ ਘਰ ਦੇ ਵਿਕਾਸ ਦੀ, ਆਪਦੇ ਵਿਕਾਸ ਦੀ। ਲੋਕਾਂ ਦੇ ਨਾਲ ਕੋਈ ਉਹਨਾਂ ਨੂੰ ਮਤਲਬ ਨਹੀਂ ਹੁੰਦਾ। ਨਾ ਇਹ ਯਾਦ ਰਹਿੰਦਾ ਵੀ ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਉਹਨਾਂ ਵਿੱਚ ਕਿਹੜਾ ਮੂੰਹ ਲੈ ਕੇ ਜਾਵਾਂਗੇ। ਤੁਸੀਂ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤਾਂ ਉਹ ਐਮਐਲਏ ਬਣਿਆ। ਹੋਰ ਉਹਦੀ ਕੋਈ ਆਪਦੀ ਐਡੀ ਪ੍ਰਾਪਤੀ ਨਹੀਂ ਸੀ। ਜੇ ਪਾਰਟੀ ਸਾਥ ਨਾ ਦਿੰਦੀ ਤਾਂ ਐਮਐਲਏ ਕੀ, ਮੈਨੂੰ ਲੱਗਦਾ ਇੱਕ ਐਮਸੀ ਤੱਕ ਨਹੀਂ ਬਣ ਸਕਦਾ ਸੀਗਾ।
ਪਰ ਪਰਮਾਤਮਾ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ 2.5 ਸਾਲ ਦੇ ਸਮੇਂ 'ਚ ਸਾਨੂੰ ਪਤਾ ਲੱਗ ਗਿਆ ਕਿ ਬੰਦਾ ਮਾੜਾ, ਇਹਨੇ ਕੰਮ ਨਹੀਂ ਕਰਨਾ। ਇਹੋ ਜਿਹਾ ਪਰਮਾਤਮਾ ਨੇ ਚੱਕਰ ਚਲਾਤਾ ਕਿ ਆਪ ਹੀ ਪਾਰਟੀ ਛੱਡ ਕੇ ਭੱਜ ਗਿਆ। ਸਾਨੂੰ ਕੱਢਣ ਦੀ ਵੀ ਲੋੜ ਨਹੀਂ ਪਈ, ਕਿਉਂਕਿ ਉਹਨੂੰ ਪਤਾ ਸੀ ਵੀ ਆਮ ਆਦਮੀ ਪਾਰਟੀ 'ਚ ਉਹਦੇ ਮਾੜੇ ਕੰਮ ਬਰਦਾਸ਼ਤ ਨਹੀਂ ਕੀਤੇ ਜਾਣੇ। ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹਦੇ ਧੰਦੇ ਚੱਲਦੇ ਸੀ, ਉਹ ਚੱਲਣ ਨਹੀਂ ਸੀ ਦੇਣੇ, ਤਾਂ ਹੀ ਉਹ ਭੱਜਿਆ। ਉਹਨੂੰ ਪਤਾ ਸੀਗਾ ਕਿ ਮੈਂ ਅੱਜ ਨਾ ਕੱਲ੍ਹ ਫੜਿਆ ਜਾਊਂਗਾ, ਤਾਂ ਹੀ ਉਹ ਨਿਕਲ ਗਿਆ। ਸੋ ਆਪਣੇ ਕੋਲ ਜੇ 2.5 ਸਾਲ ਦਾ ਲੰਬਾ ਸਮਾਂ ਹੈਗਾ, ਜੇ ਆਪਾਂ ਚਾਹੀਏ, ਜੇ ਆਪਣਾ ਨੁਮਾਇੰਦਾ ਚੰਗਾ ਹੋਵੇ ਤੇ 2.5 ਸਾਲ ਦਾ ਸਮਾਂ ਬਹੁਤ ਹੁੰਦਾ ਜੇ ਕਿਸੇ ਏਰੀਏ ਦਾ ਵਿਕਾਸ ਕਰਾਉਣਾ ਹੋਵੇ। ਸਰਕਾਰ ਪੰਜਾਬ 'ਚ ਆਪਣੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਡੀ ਆਪਣੀ ਸਰਕਾਰ ਹੈ। ਜਿੰਨੀਆਂ ਗ੍ਰਾਂਟਾਂ ਕਹੋਗੇ, ਜਿੰਨੇ ਫੰਡ ਕਹੋਗੇ, ਜਲੰਧਰ ਵਾਸੀਆਂ ਦੀ ਪਹਿਲ ਦੇ ਆਧਾਰ ਤੇ ਲੈ ਕੇ ਆਵਾਂਗੇ। ਮੇਰਾ ਵਾਅਦਾ ਤੁਹਾਡੇ ਸਾਰਿਆਂ ਨੂੰ। ਬਹੁਤ ਕੰਮ ਨੇ ਜੋ ਹੋਣ ਵਾਲੇ ਨੇ ਏਰੀਏ ਦੇ। ਸਭ ਤੋਂ ਵੱਡਾ ਤਾਂ ਇਸ਼ੂ ਸੀਗਾ ਸੀਵਰੇਜ ਦਾ। ਉਹ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰਤਾ ਵੀ ਕੋਈ ਇੱਕ ਵਾਰਡ ਜਾਂ ਇੱਕ ਮੁਹੱਲੇ ਦਾ ਨਹੀਂ, ਪੂਰੇ ਜਲੰਧਰ ਵੈਸਟ ਦਾ ਸੀਵਰੇਜ ਜਿਹੜਾ ਬਦਲਿਆ ਜਾਊਗਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ।